ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦੀ ਤਿਆਰੀ ਕੀਤੀ ਗਈ ਸੀ ਕਿ ਕਿਹਾ ਗਿਆ ਕਿ ਕੇਂਦਰ ਸਰਕਾਰ ਕੋ ਜਿਹੜੀਆਂ ਮੰਗਾਂ ਉਹ ਮਨਾ ਕੇ ਰਵਾਂਗੇ, ਤੇ ਅੰਮ੍ਰਿਤਸਰ ਤੋਂ, ਬਿਆਸ ਤੋਂ, ਹਰ ਇੱਕ Punjab ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਕਿਸਾਨ ਪਹੁੰਚ ਚੁੱਕੇ ਨੇ ਫਤਿਹਗੜ੍ਹ ਸਾਹਿਬ। ਇਹਨਾਂ ਦਾ ਸਟਾਪ ਹੈਗਾ ਕਿਉਂਕਿ ਹੁਣ ਮੀਟਿੰਗ ਚੱਲ ਰਹੀ ਆ। 5 ਵਜੇ ਮੀਟਿੰਗ ਸਟਾਰਟ ਹੋਈ ਸੀ ਤੇ 1 ਘੰਟੇ ਤੋਂ ਉੱਪਰ ਹੋ ਗਿਆ। ਇਹ ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲਦਾ, ਕਿਸਾਨ ਅੱਗੇ ਵੱਧਦੇ ਆ ਜਾਂ ਨਹੀਂ ਵੱਧਦੇ ਆ, ਇਹ ਆਉਣ ਵਾਲਾ ਹੁਣ ਸਮਾਂ ਦੱਸੇਗਾ। ਪਰ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਆ, ਇਸ ਕਰਕੇ ਕਹਿ ਰਿਹਾ ਕਿ ਉਹ ਆਪਣੀ ਡਿਊਟੀ ਨਿਭਾ ਰਿਹਾ, ਕਿਉਂਕਿ ਆਫੀਸਰ ਜੇ ਡੀਐਸਪੀ ਪਹੁੰਚੇ ਹੋਏ ਨੇ ਮੋਹਿਤ ਕੁਮਾਰ ਸੰਗਲਾ, ਉਹਨਾਂ ਦੇ ਵੱਲੋਂ 2 ਤੋਂ 3 ਵਾਰੀ ਰਾਉਂਡ ਅਪ ਕੀਤਾ ਗਿਆ ਕਿ ਕੋਈ ਸ਼ੈਤਾਨੀ ਨਾ ਹੋਵੇ, ਕਿਉਂਕਿ ਇਸ ਜਦੋਂ ਕਿਸਾਨੀ ਅੰਦੋਲਨ ਇਦਾਂ ਦੇ ਹੁੰਦੇ ਆ, ਇਹਨਾਂ ਦੇ ਵਿੱਚ ਸ਼ੈਤਾਨੀ ਅਨਸਰ ਕੋ ਵੜ ਜਾਂਦੇ ਨੇ, ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਪ੍ਰਸ਼ਾਸਨ ਦੇ ਉੱਪਰ ਸਵਾਲ ਚੁੱਕੇ ਜਾਂਦੇ ਨੇ। ਪਰ ਹੁਣ ਆਪ ਆਫੀਸਰ ਗਰਾਊਂਡ ਜ਼ੀਰੋ ਦੇ ਉੱਪਰ ਆਪਣੇ ਟੀਮ ਦੇ ਨਾਲ ਪਹੁੰਚੇ ਹੋਏ ਨੇ ਤੇ ਕਿਸਾਨਾਂ ਦੇ ਨਾਲ ਵੀ ਮੀਟਿੰਗ ਕੀਤੀ ਹੋਈ ਆ। ਕਿਸਾਨਾਂ ਨੂੰ ਵੀ ਦੱਸਿਆ ਗਿਆ ਕਿ ਜੇ ਤੁਹਾਨੂੰ ਲੱਗਦਾ ਵਾ ਕਿ ਕੋਈ ਸ਼ੈਤਾਨੀ ਇਹਦੇ ਅੰਦਰ ਐਂਟਰ ਹੁੰਦਾ, ਉਸ ਨੂੰ ਫੜ ਕੇ ਕੁੱਟਮਾਰ ਨਾ ਕੀਤੀ ਜਾਵੇ, ਪੁਲਿਸ ਨੂੰ ਕਨੈਕਟ ਕੀਤਾ ਜਾਵੇ। ਡੀਐਸਪੀ ਦੇ ਵੱਲੋਂ ਆਪਣਾ ਨੰਬਰ ਜਿਹੜਾ ਪਰਸਨਲ ਨੰਬਰ ਦਿੱਤਾ ਗਿਆ, ਗੱਲਬਾਤ ਕਰ ਲੈਣੀ ਆ। ਆਫੀਸਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸਾਨ ਬੈਠੇ ਹੋਏ ਨੇ ਲੰਬੇ ਸਮੇਂ ਤੋਂ, ਹੁਣ ਕਹਿੰਦੇ ਕਿ ਬੈਠਾਂਗੇ ਜਿੰਨ ਚਿਰ ਮੀਟਿੰਗ ਦੀ ਸਿੱਟਾ ਨਹੀਂ ਨਿਕਲਦਾ, ਤੁਹਾਡੇ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ?
ਸਾਡੇ ਵੱਲੋਂ ਜੀ ਕਿਸਾਨਾਂ ਦੀ ਜਿਹੜੀ ਇੱਥੇ ਆਵਾਜਾਈ ਤੋਂ ਹਾਈਵੇ ਦੇ ਨਾਲ ਬੈਠੇ ਨੇ, ਇੱਥੋਂ ਇਹਨਾਂ ਦੀ ਸੁਰੱਖਿਆ ਵਾਸਤੇ ਵੀ ਤੇ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ ਉਹਦੇ ਵਾਸਤੇ ਵੀ ਅਸੀਂ ਇੱਥੇ ਫੋਰਸ ਦੀ ਡਿਪਲੋਇਮੈਂਟ ਕੀਤੀ ਹੋਈ ਹੈ। ਤੇ ਜਿੱਥੇ ਜਿੱਥੇ ਸਾਨੂੰ ਟ੍ਰੈਫਿਕ ਡਾਇਵਰਟ ਕਰਨੀ ਪਈ ਹੈ, ਉਹਦੇ ਵੀ ਅਸੀਂ ਪਲਾਨ ਮੀਡੀਆ ਦੇ ਵਿੱਚ ਪਬਲਿਸਾਈਜ਼ ਕਰ ਦਿੱਤੇ ਨੇ। ਤੇ ਕਿਸਾਨਾਂ ਦੇ ਨਾਲ ਸਾਡੀ ਪੂਰੀ ਕੋਆਰਡੀਨੇਸ਼ਨ ਹੈਗੀ ਹੈ ਜੀ। ਜੋ ਵੀ ਅੱਗੇ ਦੀ ਮੀਟਿੰਗ ਦੇ ਵਿੱਚ ਸਿੱਟਾ ਨਿਕਲਦਾ, ਉਸ ਹਿਸਾਬ ਨਾਲ ਜੋ ਵੀ ਨੈਕਸਟ ਕੋਰਸ ਆਫ ਐਕਸ਼ਨ ਹੋਏਗਾ, ਉਦੋਂ ਪ੍ਰੋਸੀਡ ਕੀਤਾ ਜਾਏਗਾ।
ਸਰ, ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇਗਾ ਜਾਂ ਰੋਕਿਆ ਜਾਵੇਗਾ? ਕੋਈ ਗਾਈਡਲਾਈਨਾਂ ਆਈਆਂ ਤੁਹਾਨੂੰ ਉੱਪਰੋਂ?
ਨਹੀਂ, ਇਹ ਹਜੇ ਕੋਈ ਗਾਈਡਲਾਈਨ ਨਹੀਂ ਆਈ ਜੀ। ਜਦੋਂ ਵੀ ਜੋ ਵੀ ਮੀਟਿੰਗ ਦੇ ਵਿੱਚ ਜੇ ਹੋਪਫੁਲੀ ਮੀਟਿੰਗ ਸਕਸੈਸਫੁਲ ਹੋ ਜਾਏ ਤਾਂ ਸਾਰਾ ਇਸ਼ੂ ਰਿਜ਼ੋਲਵ ਹੋ ਜਾਏਗਾ। ਤਾਂ ਜੋ ਵੀ ਮੀਟਿੰਗ ਦੇ ਵਿੱਚ ਸਿੱਟਾ ਨਿਕਲਦਾ, ਉਸ ਦੇ ਹਿਸਾਬ ਨਾਲ ਹੀ ਨੈਕਸਟ ਕੋਰਸ ਆਫ ਐਕਸ਼ਨ ਜੋ ਹੈ ਡਿਸਾਈਡ ਹੋਏਗਾ।
ਸਰ, ਲੱਗਦਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਹੋਣਗੇ ਇੱਥੇ, ਟਰਾਲੀਆਂ ਦੇ ਵਿੱਚ ਵੀ ਹੋਣਗੇ, ਟਰਾਲੀਆਂ ਤੋਂ ਬਾਹਰ ਵੀ ਸੁੱਤੇ ਹੋਏ ਨੇ, ਕੋਈ ਸ਼ੈਤਾਨੀ ਅਨਸਰ ਨਾ ਅੰਦਰ ਵੜ ਜੇ, ਕੋਈ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਇਹਨਾਂ ਵਾਸਤੇ, ਲਾਈਟ ਦੀ ਜਾਂ ਟੀਮਾਂ ਲਗਾਈਆਂ ਗਈਆਂ ਆਪਣੀਆਂ?
ਸਾਡੇ ਵੱਲੋਂ ਜੀ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ, ਦੋਨੋਂ ਸਾਈਡ ਤੇ ਸਾਡੀ ਫੋਰਸ ਡਿਪਲੋਇਡ ਹੈ ਤੇ ਕਿਸਾਨੀ ਲੀਡਰਸ ਦੇ ਨਾਲ ਵੀ ਸਾਡਾ ਤਾਲਮੇਲ ਹੈ ਵੀ ਜੇ ਉਹਨਾਂ ਨੂੰ ਕੋਈ ਇਹੋ ਜਿਹਾ ਬੰਦਾ ਉਹਨਾਂ ਦੀ ਨਿਗਾਹ ਦੇ ਵਿੱਚ ਆਉਂਦਾ ਤਾਂ ਉਹ ਸਾਨੂੰ ਇੰਟੀਮੇਟ ਕਰ ਦੇਣਗੇ।
ਸਰ, ਕੋਈ ਮੈਸੇਜ ਦੇਣਾ ਚਾਹੋਗੇ ਸਾਡੇ ਥਰੂ ਲੋਕਾਂ ਨੂੰ?
ਲੋਕਾਂ ਵਾਸਤੇ ਜੀ ਇਹੀ ਮੈਸੇਜ ਹੈ ਕਿ ਅਫਵਾਹਾਂ ਦੇ ਉੱਤੇ ਯਕੀਨ ਨਾ ਕਰੋ। ਗਵਰਨਮੈਂਟ ਵੱਲੋਂ, ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟਸ ਦਿੱਤੀਆਂ ਜਾਂਦੀਆਂ ਰਹਿਣਗੀਆਂ ਤੇ ਜੇ ਕਿਤੇ Punjab ਦੇ ਵਿੱਚ ਵੀ ਕੋਈ ਇਹੋ ਜਿਹੀ ਸਿਚੁਏਸ਼ਨ ਧਰਨਾ ਲੱਗਦਾ ਤਾਂ ਤੁਹਾਨੂੰ ਟ੍ਰੈਫਿਕ ਡਾਇਵਰਸ਼ਨ ਪਲਾਨਸ ਵੀ ਪਬਲਿਸਾਈਜ਼ ਕੀਤੇ ਜਾਣਗੇ ਮੀਡੀਆ ਦੇ ਥਰੂ, ਤਾਂ ਜੋ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋਸ਼ਲ ਮੀਡੀਆ ਦੇ ਉੱਤੇ ਵੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਜਿਹੜੀ ਕੋਈ ਔਥੈਂਟਿਕ ਇਨਫੋਰਮੇਸ਼ਨ ਹੈ ਪਲੀਜ਼ ਉਹੀ ਸ਼ੇਅਰ ਕਰਿਓ, ਕੋਈ ਅਫਵਾਹਾਂ ਜਿਹੜੀਆਂ ਨੇ ਉਹ ਸ਼ੇਅਰ ਨਾ ਕਰੋ ਤਾਂ ਜੋ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਤੇ ਨਾ ਹੀ ਲੋਕੀ ਡਰਨ।
ਸਰ, ਕਿੰਨੇ ਇੱਥੋਂ ਲੈ ਕੇ ਕਿੰਨਾ ਜਾਮ ਹੈਗਾ? ਤੁਸੀਂ ਤੇ ਲੋਕਲ ਹੈਗੇ, ਕਿੰਨਾ ਜਾਮ ਹੈਗਾ ਇੱਥੇ?
ਜਾਮ ਕੋਈ ਕਿਤੇ ਨਹੀਂ ਲੱਗਿਆ ਜੀ। ਜੋ ਇਹ ਟਰਾਲੀਆਂ ਹਜੇ ਪਾਰਕ ਕੀਤੀਆਂ ਨੇ ਸਰਵਿਸ ਰੋਡ ਤੇ ਹੈਗੀਆਂ ਤੇ ਕਰੀਬ ਕਰੀਬ 2 ਕਿਲੋਮੀਟਰ ਤੱਕ I think ਇਹ ਪਾਰਕ ਹੋ ਗਈਆਂ ਨੇ।
ਤੇ ਬਾਕੀ ਜੋ ਹਾਈਵੇ ਹੈ ਉਹ ਸਮੂਥਲੀ ਚੱਲ ਰਿਹਾ ਸਰ।
ਸਰ, ਕਿਸਾਨਾਂ ਦੇ ਨਾਲ ਮੀਟਿੰਗ ਹੋਈ ਕੋਈ, ਉਹਨਾਂ ਨੇ ਗਾਈਡਲਾਈਨ ਦਿੱਤੇ ਹੈਗੇ ਕਿ ਆਪਣਾ ਸਮਾਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈਗੀ, ਕਿਉਂਕਿ ਕੋਈ ਵੀ ਐਂਟਰ ਹੋ ਸਕਦਾ, ਪਰਲੀ ਸਾਈਡ ਤੇ ਖੇਤ ਹੈਗੇ ਨੇ?
ਮੈਂ ਤੁਹਾਨੂੰ ਜਿਵੇਂ ਪਹਿਲਾਂ ਕਹਿ ਰਿਹਾ ਵੀ ਕਿਸਾਨਾਂ ਦੇ ਜਿਹੜੇ ਮੇਨ ਇੱਥੇ ਇਹਨਾਂ ਦੇ ਪ੍ਰਬੰਧਕ ਨੇ, ਸਾਡੀ ਉਹਨਾਂ ਨਾਲ ਵੀ ਹੋਈ ਹੈ ਗੱਲ। ਇਹਨਾਂ ਨੇ ਆਪਦੇ ਵੀ ਵਲੰਟੀਅਰਸ ਲਗਾਏ ਹੋਏ ਨੇ ਤੇ ਸਾਡੇ ਵੱਲੋਂ ਵੀ ਡਿਪਲੋਇਮੈਂਟ ਕੀਤੀ ਗਈ ਹੈ, ਜੋ ਇਸ ਚੀਜ਼ ਨੂੰ ਇਨਸ਼ੋਰ ਕਰਨ ਵਾਸਤੇ ਵੀ ਕੋਈ ਸ਼ਰਾਰਤੀ ਅਨਸਰ ਨਾ ਵੜ ਜੇ ਜਾਂ ਕੋਈ ਚੋਰੀ ਨਾ ਹੋ ਜਾਏ, ਇਦਾਂ ਦੀ ਕੋਈ ਗੱਲ ਹੋਵੇ।
Thank you ਜੀ। ਬਿਲਕੁਲ ਜੀ, ਇਹ ਪ੍ਰਸ਼ਾਸਨ ਪੱਬਾਂ ਭਾਰ ਤੇ ਰਾਉਂਡ ਅਪ ਕੀਤਾ ਜਾ ਰਿਹਾ। ਹਰ ਇੱਕ ਟਰੈਕਟਰ ਟਰਾਲੀ, ਹਰ ਇੱਕ ਆਗੂ ਨੂੰ ਸਮਝਾਇਆ ਜਾ ਰਿਹਾ ਵਾ ਕਿ ਤੁਸੀਂ ਆਪਣੀ ਸਮਾਨ ਰੱਖੋ, ਕਿਉਂਕਿ ਪ੍ਰਸ਼ਾਸਨ ਦੇ ਕੰਮ ਕਰ ਰਿਹਾ, ਪਰ ਕਿਸਾਨਾਂ ਨੂੰ ਵੀ ਚਾਹੀਦਾ ਕਿ ਆਪਣੇ ਸਮਾਨ ਦੀ ਜ਼ਿੰਮੇਵਾਰੀ ਰੱਖੀ ਜਾਵੇ, ਕਿਉਂਕਿ ਕੋਈ ਸ਼ੈਤਾਨੀ ਤੇ ਇੱਕ ਪ੍ਰਸ਼ਾਸਨ ਦੇ ਵੱਲੋਂ ਇਹ ਅਪੀਲ ਕੀਤੀ ਗਈ ਆ ਕਿ ਕੋਈ ਵੀ ਮੈਸੇਜ ਇਦਾਂ ਦਾ ਨਾ ਡਿਲੀਵਰ ਕੀਤਾ ਜਾਵੇ, ਨਾ ਫਾਰਵਰਡ ਕੀਤਾ ਜਾਵੇ, ਜਿਹਦੇ ਕਰਕੇ ਮਾਹੌਲ ਖਰਾਬ ਹੋਵੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Fatehgarh Sahib.